ਦੇਖੋ, ਜਿਹੜਾ ਹਾਲਾਤ ਲਗਾਤਾਰ 26-27 ਅਗਸਤ ਤੋਂ ਲੈ ਕੇ ਇਸ ਇਲਾਕੇ ਦੇ ਲੋਕਾਂ ਨੇ ਝੇਲਿਆ, ਜਿਸ ਤਰੀਕੇ ਦੀਆਂ ਤਕਲੀਫਾਂ ਦੇ ਵਿੱਚ ਦੀ ਲੋਕ ਲੰਘੇ ਨੇ, ਆਪਾਂ ਦੇਖਿਆ ਗਿਆ ਅੱਜ ਜਿਸ ਥਾਂ ਤੇ ਆਪਾਂ ਖੜ੍ਹੇ ਹਾਂ, ਇਸ ਗੁਰੂ ਘਰ ਦੇ ਵਿੱਚ ਵੀ ਇਹ ਡੁੱਬਿਆ ਹੋਇਆ ਸੀ ਪਾਣੀ ਦੇ ਵਿੱਚ, ਸਾਰਾ ਪਿੰਡ ਪਾਣੀ 'ਚ ਡੁੱਬਿਆ ਹੋਇਆ, ਘਿਰਿਆ ਹੋਇਆ ਸੀ। ਤਾਂ ਇਹ ਕਿਉਂ ਘਿਰਿਆ, ਕੀ ਕਾਰਨ ਬਣੇ, ਉਹਨਾਂ ਦੇ ਉੱਤੇ ਵੀ ਨਿਗਾਹ ਮਾਰੀ ਗਈ ਆ। ਜਦ ਇੱਥੇ ਮੀਟਿੰਗ ਹੋਈ ਹੈ, ਇਸ ਪਿੰਡ ਦੇ ਨਾਲ ਕੀਤੀ ਹੈ, ਤਾਂ ਜਿਹੜੀ ਸਭ ਤੋਂ ਵੱਡੀ ਗੱਲ ਲੱਗੀ ਹੈ ਕਿ ਜਿਹੜਾ ਕੋਰੀਡੋਰ ਦਾ ਜਿਹੜੀ ਇਹ ਸੜਕ ਹੈ, ਲਾਂਘਾ ਬਣਾਇਆ ਗਿਆ, ਇਹ ਲਗਭਗ 11-12 ਫੁੱਟ ਉੱਚਾ ਹੈ ਔਰ ਇਹਦੇ ਲਈ ਹੇਠ ਦੀ ਕਿਤੋਂ ਵੀ ਜਿਹੜਾ ਪਾਣੀ ਹੈ, ਪਾਣੀ ਦੀ ਕ੍ਰੋਸਿੰਗ ਦੀ ਵਿਵਸਥਾ ਨਹੀਂ ਹੈ, ਜਿਹਦੇ ਕਰਕੇ ਵੱਡੀ ਪੱਧਰ ਦੇ ਉੱਤੇ ਇਹਨਾਂ ਲੋਕਾਂ ਦਾ ਨੁਕਸਾਨ ਹੋਇਆ ਹੈ। ਸਰਕਾਰ ਤੋਂ ਅਸੀਂ ਇਹ ਵੀ ਮੰਗ ਕਰਦੇ ਹਾਂ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਕਿ ਇਹਨਾਂ ਦੀ ਕਿਰਪਾ ਕਰਕੇ, ਪਾਣੀ ਇਕੱਲਾ ਇੱਥੇ ਨਹੀਂ ਹੈ, ਓਵਰਆਲ ਸਾਰੇ ਪੰਜਾਬ ਦੇ ਵਿੱਚ, ਇੰਡੀਆ 'ਚ ਜਿੱਥੇ ਜਿੱਥੇ ਵੀ ਭਾਰਤਮਾਲਾ ਪ੍ਰੋਜੈਕਟ ਵਰਗੇ ਵੱਡੇ ਵੱਡੇ ਸੜਕਾਂ ਬਣੀਆਂ ਨੇ ਨਾ, ਉਹ ਸਾਰੀਆਂ ਦੀਆਂ ਸਾਰੀਆਂ ਸੜਕਾਂ 12-12 ਫੁੱਟ, 10-10 ਫੁੱਟ ਉੱਚੀਆਂ ਨੇ ਔਰ ਪਾਣੀ ਦੀ ਪ੍ਰੋਪਰ ਨਿਕਲਣ ਦੀ ਮਤਲਬ ਵਿਵਸਥਾ ਕੋਈ ਨਹੀਂ। ਪਾਣੀ ਦਾ ਵਹਾਅ ਉੱਤਰੀ ਭਾਰਤ ਦੇ ਵਿੱਚ ਇਸ ਤਰ੍ਹਾਂ ਦਾ ਹੈ ਕਿ ਪੂਰਬ ਤੋਂ ਪੱਛਮ ਨੂੰ ਜਾਣਾ ਹੈ। ਔਰ ਜਿਹੜੀ ਅਗਲੀ ਵੱਡੀ ਗੱਲ ਆ, ਉਹ ਇਹ ਸਮੱਸਿਆ ਹੈ ਕਿ ਜਿਹੜੀਆਂ ਸੜਕਾਂ ਨਿਕਲ ਰਹੀਆਂ ਨੇ, ਉਹ ਸਾਰੀਆਂ ਮਤਲਬ ਦੱਖਣ ਤੋਂ ਉੱਤਰ ਵੱਲ ਨੂੰ ਨਿਕਲ ਰਹੀਆਂ, ਉਹ ਅੱਗੇ ਅੜਚਣਾਂ ਪੈਦਾ ਕਰਦੀਆਂ ਨੇ ਵੱਡੀ ਪੱਧਰ ਦੇ ਉੱਤੇ। ਇਹੋ ਜਿਹੇ ਮੌਕਿਆਂ ਦੇ ਉੱਤੇ ਜਦੋਂ ਬਾਰਿਸ਼ਾਂ ਜ਼ਿਆਦਾ ਹੁੰਦੀਆਂ ਨੇ, ਲੋਕਾਂ ਨੂੰ ਮਾਰਨ ਦਾ ਕਾਰਨ ਬਣਦੀਆਂ ਨੇ। ਅਸੀਂ ਚਾਹੁੰਦੇ ਹਾਂ ਕਿ ਸਾਰੀਆਂ ਹੀ ਅਜਿਹੀਆਂ ਸੜਕਾਂ ਦਾ ਜਿਹੜਾ ਸਿਸਟਮ ਹੈ, ਇਹ ਬਹੁਤ ਗਲਤ ਬਣਿਆ। ਪਹਿਲਾਂ ਤੋਂ ਵੀ ਅਸੀਂ ਸਰਕਾਰਾਂ ਨੂੰ ਬੇਨਤੀ ਕਰਦੇ ਰਹੇ ਹਾਂ, ਨਹੀਂ ਸਰਕਾਰ ਨੇ ਸੁਣੀ। ਇਸ ਵੇਲੇ ਪੰਜਾਬ ਨੇ ਉਹਦਾ ਸੰਤਾਪ ਭੋਗ ਲਿਆ, ਜਿਹਦੇ ਬਾਰੇ ਅਸੀਂ ਪਹਿਲਾਂ ਸਰਕਾਰ ਨੂੰ ਆਗਾਹ ਕਰਦੇ ਰਹੇ ਹਾਂ। ਸਰਕਾਰ ਤੋਂ ਅਸੀਂ ਮੰਗ ਕਰਦੇ ਹਾਂ ਕਿ ਤੁਰੰਤ ਪਾਣੀ ਦਾ ਠੀਕ ਜਗ੍ਹਾ ਤੋਂ, ਜਿੱਥੋਂ ਕੁਦਰਤੀ ਵਹਾਅ ਬਣਦੇ ਨੇ, ਉੱਥੋਂ ਪਾਣੀ ਦੇ ਨਿਕਲਣ ਲਈ ਵਿਵਸਥਾ ਕੀਤੀ ਜਾਏ, ਪਹਿਲੀ ਗੱਲ। ਦੂਜੀ ਗੱਲ, ਤੁਹਾਡੇ ਚੈਨਲ ਦੇ ਮਾਧਿਅਮ ਤੋਂ ਅਸੀਂ ਲੋਕਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਧੰਨਵਾਦ ਸਾਰੀਆਂ ਸੰਗਤਾਂ ਦਾ, ਜਿਨ੍ਹਾਂ ਨੇ ਇੱਥੇ ਡੁੱਬੇ ਘਿਰੇ ਲੋਕਾਂ ਨੂੰ ਥਾਂ ਥਾਂ ਤੇ ਘਰ ਘਰ ਜਾ ਕੇ ਉਹਨਾਂ ਨੂੰ ਲੰਗਰ ਵੀ ਪਹੁੰਚਾਇਆ, ਉਹਨਾਂ ਨੂੰ ਪਾਣੀ ਦੇ ਵਿੱਚੋਂ ਕੱਢ ਕੇ ਸੁੱਕੀਆਂ ਥਾਵਾਂ ਤੇ ਲੈ ਕੇ ਗਏ। ਇਸ ਲਈ ਸ਼ੁਕਰਗੁਜ਼ਾਰ ਹਾਂ। ਤੁਸੀਂ ਕਿੰਨਾ ਅਚਾਰ ਚਾਰਾ ਪਹੁੰਚਾਇਆ ਪਸ਼ੂਆਂ ਨੂੰ, ਤੂੜੀਆਂ ਪਹੁੰਚਾਈਆਂ। ਔਰ ਅੱਜ ਲੋੜ ਹੈ ਸਾਡੇ ਲੋਕਾਂ ਨੂੰ ਕਿ ਇਹਨਾਂ ਦੀ ਅੱਗੇ ਜ਼ਮੀਨਾਂ ਵਾਹ ਕੇ ਦੁਬਾਰਾ ਕਣਕ ਬਿਜਾਉਣੀ ਹੈ, ਉਹਦੇ ਲਈ ਆਪਾਂ ਨੂੰ ਡੀਜ਼ਲ ਦੀ ਲੋੜ ਪੈਣੀ ਹੈ, ਉਹਦੇ ਲਈ ਆਪਾਂ ਨੂੰ ਬੀਜ ਦੀ ਲੋੜ ਪੈਣੀ ਹੈ, ਉਹਦੇ ਲਈ ਟਰੈਕਟਰਾਂ ਦੀ ਲੋੜ ਪੈਣੀ ਹੈ ਔਰ ਉਹਦੇ ਲਈ ਖਾਦ ਦੀ, ਡੀਏਪੀ ਦੀ ਲੋੜ ਪੈਣੀ ਹੈ। ਉਹਦੀ ਵਿਵਸਥਾ ਆਪਾਂ ਸਾਰੇ ਜਾਣੇ ਤਕੜੇ ਹੋ ਕੇ ਕਰੀਏ। ਅੱਜ ਬੜੀ ਵੱਡੀ ਗੱਲ ਹੈ ਇੱਕ ਕਿ ਹਰਿਆਣੇ ਤੋਂ ਸਾਡੀ ਜਥੇਬੰਦੀ ਬੀਕੇਯੂ ਕਿਸਾਨ ਖੇਤਾ ਜ਼ਮੀਨ ਬਚਾਊ ਜਾਂ ਖੇਤ ਬਚਾਊ, ਉਸ ਜਥੇਬੰਦੀ ਨੇ ਇੱਥੇ ਆ ਕੇ ਇਸ ਪਿੰਡ ਨੂੰ ਅਡਾਪਟ ਕੀਤਾ ਹੈ ਕਿ ਇਸ ਪਿੰਡ ਦੀਆਂ ਸਾਰੀਆਂ ਲੋੜਾਂ ਅਸੀਂ ਇੱਥੇ ਆਇਡੈਂਟੀਫਾਈ ਕਰਕੇ ਬੰਦੇ ਜਿਨ੍ਹਾਂ ਜਿਨ੍ਹਾਂ ਨੂੰ ਜਿੰਨੀ ਜਿੰਨੀ ਲੋੜ ਹੈ, ਉਹਦੇ ਮੁਤਾਬਕ ਉਹਨਾਂ ਦੀਆਂ ਜ਼ਮੀਨਾਂ ਨੂੰ ਠੀਕ ਵੀ ਕਰਕੇ ਦੇਵਾਂਗੇ, ਉੱਥੇ ਇਹਨਾਂ ਦੀ ਫਸਲ ਬੀਜ ਕੇ ਦੇਵਾਂਗੇ। ਕੋਸ਼ਿਸ਼ ਹੋਏਗੀ ਕਿ ਜਿਹੜੇ ਲੋੜਵੰਦ ਗਰੀਬ ਪਰਿਵਾਰ ਨੇ, ਉਹਨਾਂ ਦੇ ਘਰ ਤੱਕ ਜੇਕਰ ਰਾਸ਼ਨ ਦੀ ਲੋੜ ਪਏਗੀ, ਐਕਚੁਅਲੀ ਸੱਚਾਈ, ਉਹ ਵੀ ਪਹੁੰਚਦੀ ਕਰਾਂਗੇ। ਜਿਸ ਜਿਸ ਤਰ੍ਹਾਂ ਦੀ ਮਦਦ ਦੀ ਲੋੜ ਪਏਗੀ, ਉਹ ਸਾਰੀ ਮਦਦ ਇਹਨਾਂ ਲੋਕਾਂ ਨੂੰ ਪ੍ਰੋਵਾਈਡ ਕਰਨ ਲਈ ਹਰਿਆਣਾ ਇੱਥੇ ਆਇਆ ਹੈ।
ਸਰ, ਕਿਹੜੀ ਜਗ੍ਹਾ ਤੋਂ ਆਏ ਹੋ? ਕਿਹੜਾ ਪਿੰਡ ਹੈ?
ਮੈਂ ਜਰਨੈਲ ਸਿੰਘ, ਪ੍ਰਧਾਨ ਬੀਕੇਯੂ ਖੇਤੀ ਬਚਾਓ ਹਰਿਆਣਾ, ਔਰ ਅਸੀਂ ਹਰਿਆਣਾ ਤੋਂ ਆਏ ਹਾਂ। ਇੱਥੇ ਅਸੀਂ ਇੱਧਰ ਉੱਧਰ ਪੂਰਾ ਸਰਵੇ ਕਰਨ ਤੋਂ ਬਾਅਦ ਡੇਰਾ ਬਾਬਾ ਨਾਨਕ ਦੇ ਨਾਲ ਲੱਗਦੇ ਪਿੰਡ ਪੱਖੋਕੇ ਟਾਹਲੀ ਸਾਹਿਬ, ਇਸ ਪਿੰਡ ਦੇ ਵਿੱਚ ਆਪਣੀ ਸੇਵਾ ਨਿਭਾਉਣ ਦਾ ਫੈਸਲਾ ਕੀਤਾ ਹੈ। ਅਸੀਂ ਇਸ ਪਿੰਡ ਦੇ ਵਿੱਚ ਕਣਕ ਦੀ ਬਿਜਾਈ ਵਾਸਤੇ ਜਿੰਨੇ ਬੀਜ ਦੀ ਜ਼ਰੂਰਤ ਹੋਏਗੀ, ਉਹ ਪ੍ਰਬੰਧ ਕਰਾਂਗੇ। ਜਿੰਨੀ ਬਿਜਾਈ ਵਾਸਤੇ ਖਾਦ ਦੀ ਜ਼ਰੂਰਤ ਹੋਏਗੀ, ਉਹ ਪ੍ਰਬੰਧ ਕਰਾਂਗੇ। ਜਿੰਨੀ ਬਿਜਾਈ ਵਾਸਤੇ ਡੀਜ਼ਲ ਦੀ ਜ਼ਰੂਰਤ ਹੋਏਗੀ, ਉਸ ਦਾ ਵੀ ਪ੍ਰਬੰਧ ਕਰਾਂਗੇ। ਔਰ ਸਾਡੇ ਮਜ਼ਦੂਰ ਭਰਾਵਾਂ, ਗਰੀਬ ਭਰਾਵਾਂ ਦੇ ਘਰਾਂ ਦੇ ਵਿੱਚ ਵੀ ਅਗਰ ਕਿਸੇ ਤਰ੍ਹਾਂ ਦੇ ਰਾਸ਼ਨ ਦੀ ਜ਼ਰੂਰਤ ਹੋਏਗੀ ਜਾਂ ਕਿਸੇ ਲੀੜੇ ਕੱਪੜੇ ਦੀ ਜ਼ਰੂਰਤ ਹੋਏਗੀ ਜਾਂ ਕੋਈ ਦਵਾਈਆਂ ਦੱਪੇ ਦੀ ਜ਼ਰੂਰਤ ਹੋਏਗੀ, ਉਹ ਪ੍ਰਬੰਧ ਵੀ ਕਰਾਂਗੇ। ਔਰ ਇਸ ਦੇ ਨਾਲ ਹੀ ਅਸੀਂ ਇੱਥੇ ਰਹਿ ਕੇ ਕੰਮ ਕਰਦੇ ਰਹਾਂਗੇ। ਸਾਨੂੰ ਪਤਾ ਲੱਗਦਾ ਰਹੇਗਾ ਕਿ ਹੋਰ ਕੀ ਜ਼ਰੂਰਤਾਂ ਨੇ, ਹੋਰ ਸਾਨੂੰ ਜਿਹੜੀਆਂ ਵੀ ਸਾਡੇ ਪਹੁੰਚ ਵਾਲੀਆਂ ਜ਼ਰੂਰਤਾਂ ਲੱਗੀਆਂ, ਉਹ ਜ਼ਰੂਰਤਾਂ ਵੀ ਅਸੀਂ ਪੂਰੀਆਂ ਕਰਨ ਦੀ ਹਰ ਸੰਭਵ ਕੋਸ਼ਿਸ਼ ਕਰਾਂਗੇ।